ਭਾਰਤ ਵਿੱਚ ਇੰਨੀ ਦਿਨੀ ਜੰਗਲੀ ਜਾਨਵਰਾਂ ਦੀ ਤਸਕਰੀ ਜ਼ੋਰਾਂ ਤੇ ਹੈ। ਜਾਨਵਰਾਂ ਦੀ ਤਸਕਰੀ ਵਿਰੁੱਧ ਇੱਕ ਵੱਡੀ ਜਿੱਤ ਪ੍ਰਾਪਤ ਕਰਦੇ ਹੋਏ ਮੁੰਬਈ ਕਸਟਮ ਵਿਭਾਗ ਨੇ 31 ਮਈ ਨੂੰ ਛਤਰਪਤੀ ਸ਼ਿਵਾਜੀ ਮਹਾਰਾਜ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਇੱਕ ਹੈਰਾਨ ਕਰਨ ਵਾਲਾ ਖੁਲਾਸਾ ਕੀਤਾ ਹੈ। ਬੈਂਕਾਕ ਤੋਂ ਫਲਾਈਟ TG 317 ਤੋਂ ਉਤਰਨ ਵਾਲੇ ਇੱਕ ਭਾਰਤੀ ਯਾਤਰੀ ਦੇ ਬੈਗ ਵਿੱਚ ਅਜਿਹਾ ਸਮਾਨ ਸੀ ਕਿ ਅਧਿਕਾਰੀ ਵੀ ਇਸ ਨੂੰ ਦੇਖ ਕੇ ਹੈਰਾਨ ਰਹਿ ਗਏ। ਇਸ ਵਿੱਚ 52 ਜ਼ਿੰਦਾ ਵਿਦੇਸ਼ੀ ਸੱਪ ਅਤੇ ਕੱਛੂ ਕੰਮੇ ਸਨ। ਕਸਟਮ ਅਧਿਕਾਰੀਆਂ ਨੂੰ ਪਹਿਲਾਂ ਹੀ ਯਾਤਰੀ ਦੀਆਂ ਗਤੀਵਿਧੀਆਂ ਤੇ ਸ਼ੱਕ ਸੀ। ਜਦੋਂ ਬੈਗ ਦੀ ਚੰਗੀ ਤਰ੍ਹਾਂ ਜਾਂਚ ਕੀਤੀ ਗਈ ਤਾਂ ਉਸ ਵਿੱਚੋਂ ਤਿੰਨ ਸਪਾਈਡਰ ਟੇਲਡ ਹੌਰਨਡ ਵਾਈਪਰ, ਪੰਜ ਏਸ਼ੀਆਈ ਲੀਫ ਕੱਛੂ ਕੰਮੇ ਅਤੇ 44 ਇੰਡੋਨੇਸ਼ੀਆਈ ਪਿਟ ਵਾਈਪਰ ਮਿਲੇ। ਇਹਨਾਂ ਵਿੱਚੋਂ ਇੱਕ ਸੱਪ ਰਸਤੇ ਵਿੱਚ ਮਰ ਗਿਆ ਸੀ। ਦੂਜੇ ਜਾਨਵਰਾਂ ਦੀ ਹਾਲਤ ਵੀ ਨਾਜ਼ੁਕ ਸੀ। ਸਪਾਈਡਰ ਟੇਲ ਹੌਰਨਡ ਵਾਈਪਰ ਇੱਕ ਮਾਰੂਥਲ ਸੱਪ ਹੈ, ਜਿਸ ਦੀ ਪੂੰਛ ਮੱਕੜੀ ਵਰਗੀ ਹੁੰਦੀ ਹੈ। ਇਹ ਸ਼ਿਕਾਰ ਨੂੰ ਫਸਾਉਣ ਲਈ ਕੁਦਰਤ ਦਾ ਇੱਕ ਵਿਲੱਖਣ ਹਥਿਆਰ ਹੈ। ਇਸ ਦੇ ਨਾਲ ਹੀ ਏਸ਼ੀਅਨ ਲੀਫ ਟਰਟਲ ਅਤੇ ਇੰਡੋਨੇਸ਼ੀਆਈ ਪਿਟ ਵਾਈਪਰ ਵਰਗੇ ਜੀਵ ਦੁਨੀਆ ਭਰ ਦੇ ਪਾਲਤੂ ਜਾਨਵਰਾਂ ਦੇ ਪ੍ਰੇਮੀਆਂ ਵਿੱਚ ਗੈਰ ਕਾਨੂੰਨੀ ਬਾਜ਼ਾਰ ਵਿੱਚ ਬਹੁਤ ਉੱਚੀਆਂ ਕੀਮਤਾਂ ਤੇ ਵੇਚੇ ਜਾਂਦੇ ਹਨ। ਕਸਟਮ ਅਧਿਕਾਰੀਆਂ ਨੇ ਤੁਰੰਤ ਜੰਗਲੀ ਜੀਵ ਅਤੇ ਜੰਗਲਾਤ ਵਿਭਾਗ ਨੂੰ ਜ਼ਬਤ ਕੀਤੀ ਗਈ ਪ੍ਰਜਾਤੀ ਬਾਰੇ ਸੂਚਿਤ ਕੀਤਾ। ਸਾਰੇ ਜਾਨਵਰਾਂ ਨੂੰ ਮਾਹਿਰਾਂ ਦੀ ਨਿਗਰਾਨੀ ਹੇਠ ਰੱਖਿਆ ਗਿਆ ਹੈ ਤੇ ਉਹਨਾਂ ਦਾ ਇਲਾਜ ਜਾਰੀ ਹੈ।